ਅਗਰ ਤੁਸੀਂ ਵੀ ਇੱਕ ਮਹੀਨੇ ਦੇ ਵਿੱਚ ਵਧਿਆ ਪੇਟ ਇਹਨੂੰ ਇਸ ਤਰ੍ਹਾਂ ਘੱਟ ਕਰਨਾ ਚਾਹੁੰਦੇ ਹੋ, ਤਾਂ ਮੈਂ ਅੱਜ ਬੈਸਟ ਛੇ ਐਕਸਰਸਾਈਜ਼ਾਂ ਲੈ ਕੇ ਆਇਆ, ਜਿਹਦੇ ਨਾਲ ਤੁਹਾਡਾ ਬਹੁਤ ਹੀ ਜਲਦੀ ਪੇਟ ਘਟ ਜਾਊਗਾ। ਆਓ ਮੈਂ ਉਹਨਾਂ ਐਕਸਰਸਾਈਜ਼ਾਂ ਬਾਰੇ ਤੁਹਾਨੂੰ ਜਾਣਕਾਰੀ ਦਿੰਦਾ। ਐਕਸਰਸਾਈਜ਼ ਜੰਪਿੰਗ ਸਕੁਐਟ, ਇਹ ਤੁਸੀਂ 15 ਤੋਂ 20 ਰੈਪੀਟੇਸ਼ਨ ਮਾਰਨੇ ਆ। ਅਗਲੀ ਐਕਸਰਸਾਈਜ਼ ਪੁਸ਼ ਅਪ, ਇਹ ਵੀ ਤੁਸੀਂ 15 ਤੋਂ 20 ਰੈਪੀਟੇਸ਼ਨ ਮਾਰਨੇ ਆ। ਹਰ ਰੈਪੀਟੇਸ਼ਨ ਦੇ ਤਿੰਨ ਸੈੱਟ ਤੁਸੀਂ ਲਾਉਣੇ ਆ। ਜੰਪਿੰਗ ਜੈਕਸ। ਹਿਲ ਕਲਾਈਮਬਰ, ਇਹਦੇ ਵੀ ਤੁਸੀਂ 20 ਤੋਂ 30 ਰੈਪੀਟੇਸ਼ਨ ਮਾਰਨੇ ਆ। Next exercise, next high knee jump, ਇਹ ਵੀ ਤੁਸੀਂ 20 ਤੋਂ 30 ਰੈਪੀਟੇਸ਼ਨ ਲਾਉਣੇ ਆ। ਇਹ ਸਨ ਛੇ ਐਕਸਰਸਾਈਜ਼ਾਂ। ਤਾਂ ਤੁਸੀਂ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ, ਤਾਂ ਕਿ ਆਉਣ ਵਾਲੀ ਵੀਡੀਓ ਮੈਂ ਤੁਹਾਨੂੰ ਹੋਰ ਵੀ ਬੈਸਟ ਐਕਸਰਸਾਈਜ਼ ਲੈ ਕੇ ਆਵਾਂ, ਜੋ ਕਿ ਤੁਹਾਡੀ ਜਲਦੀ ਹੀ ਫੈਟ ਲਾਸ, weight loss।